ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇੱਕ ਪੋਡਕਾਸਟ ਹੈ ਪੰਜਾਬੀ ਪੋਡਕਾਸਟ, ਜਿਹਦੇ ਵਿੱਚ ਤੁਹਾਨੂੰ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਹਨ Punjabi literature ਦੇ ਵਿੱਚ ਆਉਣ ਵਾਲੇ ਜੀਵਨੀਆਂ, ਲੇਖ, ਕਹਾਣੀਆਂ, ਕਵਿਤਾਵਾਂ ਆਦਿ। ਠੀਕ ਹੈ, ਤਾਂ ਇਸ ਪੋਡਕਾਸਟ ਐਪੀਸੋਡ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਇੱਕ ਪਾਠ ਹੈ ਜਿਹਦਾ ਸ਼ੀਰਸ਼ਕ ਹੈ ਵੀਰੂ ਤੇ ਮੰਗੂ। ਆਓ ਜੋ ਇਹਦੇ ਬਾਰੇ ਜਾਣਦੇ ਹਾਂ। ਵੀਰੂ ਤੇ ਮੰਗੂ। ਮਾਂ, ਮੈਨੂੰ ਭੁੱਖ ਲੱਗੀ ਹੋਈ ਏ। ਵੀਰੂ ਮੇਮਣਾ ਛਾਲਾਂ ਮਾਰਦਾ ਆਪਣੀ ਮਾਂ ਕੋਲ ਆ ਗਿਆ। ਤਾਂ ਵੀਰੂ ਮੇਮਣਾ, ਮੇਮਣਾ ਕੌਣ ਹੁੰਦਾ ਹੈ? ਬੱਕਰੀ ਦਾ ਬੱਚਾ। ਤਾਂ ਇੱਕ ਬੱਕਰੀ ਦਾ ਬੱਚਾ ਇਸ ਪਾਠ ਦੇ ਵਿੱਚ ਹੈ ਜਿਹਦਾ ਨਾਮ ਹੈ ਵੀਰੂ। ਪੁੱਤਰ, ਹੁਣ ਤੂੰ ਵੱਡਾ ਹੋ ਗਿਆ ਏ, ਹੁਣ ਘਾਹ ਪੱਤਾ ਚੁਗਿਆ ਕਰ, ਮਾਂ ਨੇ ਵੀਰੂ ਨੂੰ ਪਿਆਰ ਨਾਲ ਕਿਹਾ। ਤਾਂ ਵੀਰੂ ਮੇਮਣਾ ਤਾਂ ਛਾਲਾਂ ਮਾਰਦਾ ਆਪਣੀ ਮਾਂ ਕੋਲ ਆ ਗਿਆ ਕਿ ਮਾਂ, ਮੈਨੂੰ ਭੁੱਖ ਲੱਗੀ ਹੋਈ ਹੈ, ਤੇ ਮਾਂ ਕਹਿੰਦੀ ਹੈ ਕਿ ਹੁਣ ਤੂੰ ਆਪਣਾ ਕੰਮ ਆਪ ਕਰ, ਘਾਹ ਪੱਤਾ ਖੁਦ ਚੁਗਿਆ ਕਰ ਤੂੰ। ਮਾਂ, ਘਾਹ ਪੱਤਾ ਤਾਂ ਕੁਸੈਲਾ ਜਿਹਾ ਹੁੰਦਾ, ਮੇਰੀ ਜੀਭ ਕੌੜੀ ਹੋ ਜਾਂਦੀ ਹੈ। ਵੀਰੂ ਮਾਂ ਦਾ ਦੁੱਧ ਪੀ ਕੇ ਉਸ ਨਾਲ ਲਾਡ ਕਰਨ ਲੱਗ ਪਿਆ। ਪੁੱਤ, ਦੁੱਧ ਪੀ ਲਿਆ, ਹੁਣ ਤੂੰ ਪਰੇ ਜਾ ਕੇ ਛੋਟੇ ਵੀਰ ਨਾਲ ਖੇਡ, ਮਾਂ ਨੇ ਭਾਗ ਆਜੜੀ ਨੂੰ ਆਉਂਦਿਆਂ ਵੇਖ ਕੇ ਵੀਰੂ ਨੂੰ ਕਿਹਾ। ਆਜੜੀ ਕੌਣ ਹੋ ਗਿਆ? ਬੱਕਰੀਆਂ ਨੂੰ ਚਾਰਨ ਵਾਲਾ, ਤੇ ਭਾਗ ਉਹਦਾ ਨਾਮ ਹੋ ਗਿਆ। ਇਹ ਮੇਰੀ ਮਾਂ ਨੂੰ ਮਾਰਦਾ ਰਹਿੰਦਾ, ਮੈਂ ਵੀ ਵੱਡਾ ਹੋ ਕੇ ਇਹਨੂੰ ਸਿੰਗਾਂ ਤੇ ਚੁੱਕੂ ਚੱਕੂ। ਵੀਰੂ ਟਪੂਸੀਆਂ ਮਾਰਦਾ ਮਾਂ ਦੇ ਪਿੱਛੇ ਪਿੱਛੇ ਭੱਜਿਆ ਜਾ ਰਿਹਾ ਸੀ। ਉਹ ਆਪਣੀ ਮਾਂ ਤੋਂ ਪਰੇ ਨਹੀਂ ਸੀ ਜਾਣਾ ਚਾਹੁੰਦਾ। ਭਾਗ ਆਜੜੀ ਦੁੱਧ ਦੇਣ ਵਾਲੀਆਂ ਬੱਕਰੀਆਂ ਨੂੰ ਹਮੇਸ਼ਾ ਉਹਨਾਂ ਦੇ ਮੇਮਣਿਆਂ ਤੋਂ ਪਰੇ ਰੱਖਦਾ। ਛੋਟੇ ਛੋਟੇ ਮੇਮਣਿਆਂ ਨੂੰ ਘਾਹ ਪੱਤਾ ਚੰਗਾ ਨਹੀਂ ਸੀ ਲੱਗਦਾ, ਇਸ ਲਈ ਵੀਰੂ ਤੇ ਮੰਗੂ ਮਾਂ ਦਾ ਦੁੱਧ ਪੀਣ ਲਈ ਮੌਕਾ ਲੱਭਦੇ ਰਹਿੰਦੇ। ਵੀਰੂ ਵੱਡਾ ਭਰਾ ਮੇਮਣਾ ਹੋ ਗਿਆ ਤੇ ਮੰਗੂ ਉਹਦਾ ਛੋਟਾ ਭਰਾ ਮੇਮਣਾ ਹੋ ਗਿਆ। ਮੰਗੂ, ਭਲਾ ਰੀਸ ਹੈ ਕੋਈ ਮਾਂ ਦੇ ਦੁੱਧ ਦੀ? ਆਹਾ ਆਹਾ, ਵੀਰੂ ਨੇ ਆਪਣੇ ਛੋਟੇ ਭਰਾ ਮੰਗੂ ਕੋਲ ਜਾਂਦਿਆਂ ਕਿਹਾ। ਚੱਲ ਵੀਰ, ਚੰਗਾ ਹੋਇਆ ਤੂੰ ਤਾਂ ਰੱਜ ਆਇਆ, ਮੈਨੂੰ ਤਾਂ ਭਾਗ ਆਪਣੀ ਗੋਦੀ ਚੁੱਕੀ ਰੱਖਦਾ, ਦੁੱਧ ਦੀ ਘੁੱਟ ਵੀ ਨਹੀਂ ਪੀਣ ਦਿੰਦਾ। ਤੂੰ ਵੀ ਹਿੰਮਤ ਕਰ ਲੈ, ਵੀਰੂ ਨੇ ਮੰਗੂ ਨੂੰ ਹੌਸਲਾ ਦਿੱਤਾ। ਹਾਂ ਵੀਰ, ਪਰ ਮੈਂ ਅਜੇ ਛੋਟਾ ਹਾਂ। ਚੰਗਾ, ਮੈਂ ਤੇਰੇ ਇਸ ਲਈ ਮੈਂ ਤੇਰੇ ਲਈ ਕੋਈ ਹੀਲਾ ਕਰਦਾ। ਦੋਨੋਂ ਮੇਮਣੇ ਦੀ ਫੋਟੋ ਤੁਹਾਨੂੰ ਦਿੱਤੀ ਗਈ ਹੈ। ਛੱਡ ਵੀਰ, ਰਹਿਣ ਦੇ, ਭਾਗ ਐਵੇਂ ਹੀ ਮਾਂ ਨੂੰ ਮਾਰੂਗਾ। ਚੱਲ ਆਪਾਂ ਘਾਹ ਚੁਗੀਏ। ਉਹ ਦੋਵੇਂ ਛਾਲਾਂ ਮਾਰਦੇ ਚਲੇ ਗਏ। ਥੋੜ੍ਹੀ ਦੇਰ ਬਾਅਦ ਉਹਨਾਂ ਦੇ ਦੋਸਤ ਡੱਬੂ ਤੇ ਕਾਲਾ ਵੀ ਆ ਗਏ। ਓਏ ਭਾਗ, ਆਪਣੀਆਂ ਬੱਕਰੀਆਂ ਸਾਂਭ, ਮੇਰੇ ਖੇਤ ਉਜਾੜਨਗੀਆਂ, ਦੂਰੋਂ ਆਵਾਜ਼ ਆਈ।
ਭਲਾ ਇਹ ਵਾਜਾ ਕੌਣ ਮਾਰਦਾ? ਮੰਗੂ ਨੇ ਆਪਣੇ ਵੱਡੇ ਭਰਾ ਵੀਰੂ ਤੋਂ ਪੁੱਛਿਆ। ਇਹ ਜਗੀਰਾ ਕਿਰਸਾਨ ਐ। ਕਿਰਸਾਨ ਇੱਥੇ ਕਿਸਾਨ ਨੂੰ ਕਿਹਾ ਗਿਆ। ਮਾਂ ਦੱਸਦੀ ਸੀ ਇਹ ਸਾਰੇ ਖੇਤ ਉਸਦੇ ਹੀ ਨੇ। ਨਾਲੇ ਉਹ ਕਹਿੰਦੀ ਸੀ ਖੇਤਾਂ ਵਿੱਚੋਂ ਘਾਹ ਪੱਤਾ ਨਾ ਚੁਗਿਆ ਕਰੋ। ਵੀਰੂ ਨੇ ਘਾਹ ਨੂੰ ਮੂੰਹ ਮਾਰਨਾ ਛੱਡ ਕੇ ਮੰਗੂ ਨੂੰ ਕਿਹਾ। ਫਿਰ ਆਪਾਂ ਚਰੀਏ ਕੀ? ਮੰਗੂ ਬੋਲਿਆ। ਮਾਂ ਨੇ ਮੈਨੂੰ ਦੱਸਿਆ ਸੀ ਪਹਿਲਾਂ ਘਾਹ ਪੱਤਾ ਬਹੁਤ ਬਹੁਤ ਹੁੰਦਾ ਸੀ, ਹੁਣ ਤਾਂ ਘਾਹ ਦੀ ਤਿੜ ਵੀ ਭਾਲੀ ਨਹੀਂ ਲੱਭਦੀ। ਮਤਲਬ ਇੱਕ ਤਿੜ ਤਿੜ ਮਤਲਬ ਘਾਹ ਦੀ ਇੱਕ ਪੱਤੀ ਵੀ ਲੱਭਿਆ ਨਹੀਂ ਲੱਭਦੀ। ਵੀਰੂ ਨੇ ਦੂਰ ਖੇਤਾਂ ਵਿੱਚ ਨਜ਼ਰ ਘੁਮਾਈ। ਭਲਾ ਵੀਰੂ, ਆਪਾਂ ਤਾਂ ਘਾਹ ਪੱਤਾ ਖਾ ਕੇ ਗੁਜ਼ਾਰਾ ਕਰ ਲਵਾਂਗੇ, ਬੰਦੇ ਕੀ ਖਾਣਗੇ? ਇਹ ਗੱਲ ਉਹੀਓ ਸੋਚਣ, ਚੱਲ ਆਪਾਂ ਲੁੰਗ ਖਾਈਏ। ਓਏ ਮਾਰ ਲੋ ਮੂੰਹ ਲੁੰਗ ਨੂੰ, ਸੁੰਘ ਕੇ ਹੀ ਹਟ ਗਏ। ਅੱਜ ਭਾਗ ਨੇ ਛੋਟੇ-ਛੋਟੇ ਮੇਮਣਿਆਂ ਲਈ ਦਾਤ ਨਾਲ ਕਿੱਕਰ ਛਾਂਗੀ ਸੀ। ਦਾਤ ਮਤਲਬ ਦਾਤੀ। ਭਾਗ ਹਰ ਰੋਜ਼ ਹੀ ਕਿੱਕਰ, ਬੇਰੀ ਜਾਂ ਤੂਤ, ਪੇੜਾਂ ਦੇ ਨਾਮ ਨੇ ਇਹ, ਕਿੱਕਰ, ਬੇਰੀ ਜਾਂ ਤੂਤ ਦੀਆਂ ਲੰਗਰਾਂ ਵੱਢ ਕੇ ਮੇਮਣਿਆਂ ਨੂੰ ਪਾਉਂਦਾ ਸੀ ਤਾਂ ਜੋ ਉਹ ਰੱਜ ਕੇ ਦੁੱਧ ਦੀ ਝਾਕ ਨਾ ਰੱਖਣ। ਮੰਗੂ ਵੀਰੇ, ਅਸੀਂ ਨਹੀਂ ਖਾਣੀ ਲੁੰਗ, ਭਾਗ ਆਜੜੀ ਹਰ ਰੋਜ਼ ਕੋਈ ਨਾ ਕੋਈ ਰੁੱਖ ਵੱਢ ਦਿੰਦਾ। ਵੀਰੂ ਰੋਸੇ ਨਾਲ ਰੋਸੇ ਜਿਹੇ ਨਾਲ ਬੋਲਿਆ। ਯਾਰ, ਮਾਂ ਦਾ ਦੁੱਧ ਵੀ ਪੀਣ ਨੂੰ ਨਹੀਂ ਮਿਲਦਾ, ਆਪਾਂ ਫਿਰ ਭੁੱਖੇ ਮਰੀਏ? ਮੰਗੂ, ਡੱਬੂ ਤੇ ਕਾਲਾ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਪਏ। ਐਂ ਤਾਂ ਸਾਰੇ ਰੁੱਖ ਮੁੱਕ ਜਾਣਗੇ, ਫਿਰ ਮੀਂਹ ਪੈਣ ਤੋਂ ਹਟ ਜਾਣਗੇ, ਧਰਤੀ ਬੰਜਰ ਹੋ ਜਾਊ। ਵੀਰੂ ਨੇ ਰੋਣ ਹਾਕਾ ਰੋਣ ਹਾਕਾ ਯਾਨੀ ਕਿ ਰੋਣ ਵਾਲਾ ਮੂੰਹ ਬਣਾ ਕੇ ਕਿਹਾ। ਅੱਛਾ, ਪਰ ਤੈਨੂੰ ਕਿਵੇਂ ਪਤਾ? ਸਾਰੇ ਮੇਮਣੇ ਵੀਰੂ ਦੇ ਆਲੇ ਦੁਆਲੇ ਇਕੱਠੇ ਹੋ ਗਏ। ਪਿਛਲੇ ਦਿਨੀਂ ਸ਼ਹਿਰ ਤੋਂ ਇੱਕ ਬੰਦਾ ਖੇਤ ਦੇਖਣ ਆਇਆ ਸੀ। ਮੈਂ ਤੇ ਮਾਂ ਨੇ ਸਾਰਾ ਕੁਝ ਉਸਦੇ ਮੂੰਹੋਂ ਸੁਣਿਆ। ਨਾਲੇ ਉਹ ਆਖਦਾ ਸੀ ਜੇ ਇਸੇ ਤਰ੍ਹਾਂ ਹੀ ਰੁੱਖ ਵੱਢੇ ਜਾਂਦੇ ਰਹੇ ਤਾਂ ਪਾਣੀ ਦੀ ਘਾਟ ਹੋ ਜਾਊ, ਹੋਰ ਤਾਂ ਹੋਰ ਸਾਹ ਲੈਣ ਵਾਲੀ ਹਵਾ ਵੀ ਠੀਕ ਨਹੀਂ ਰਹਿਣ ਰਹਿਣੀ। ਵੀਰੂ ਦੀ ਗੱਲ ਸੁਣ ਕੇ ਉਹ ਸਾਰੇ ਸੋਚੀਂ ਪੈ ਗਏ। ਤਾਂ ਇਹ ਜਿਹੜਾ ਪਾਠ ਸੀ, ਇਹਦੇ ਵਿੱਚ ਆਪਾਂ ਨੂੰ ਵਾਤਾਵਰਨ ਨੂੰ ਬਚਾਉਣ ਵਾਲੇ ਇੱਕ ਮੈਸੇਜ, ਇੱਕ ਸੁਨੇਹਾ ਦਿੱਤਾ ਗਿਆ ਹੈ ਵਾਤਾਵਰਨ ਨੂੰ ਬਚਾਉਣ ਵਾਸਤੇ ਕਿ ਰੁੱਖਾਂ ਨੂੰ ਨਾ ਵੱਢੋ। ਅਗਰ ਵੱਢ ਰਹੇ ਹੋ, ਤੁਹਾਨੂੰ ਮਜਬੂਰੀ ਹੈ, ਤਾਂ ਫਿਰ ਉਸ ਦੀ ਥਾਂ 'ਤੇ ਹੋਰ ਨਵੇਂ ਰੁੱਖ ਵੀ ਤੁਸੀਂ ਜ਼ਰੂਰ ਲਗਾਓ, ਪੌਦੇ ਲਗਾਓ, ਠੀਕ ਹੈ। ਤਾਂ ਇਹ ਪੋਡਕਾਸਟ ਦੇ ਵਿੱਚ ਜਿਹੜੀ ਕਹਾਣੀ ਸੀ ਉਹ ਤੁਹਾਨੂੰ ਕਿਵੇਂ ਦੀ ਲੱਗੀ, ਤੁਸੀਂ ਆਪਣੇ ਸੁਜੈਸ਼ਨ, ਆਪਣਾ ਫੀਡਬੈਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ, ਇਸ ਵੀਡੀਓ ਦੇ ਕਮੈਂਟ ਬਾਕਸ 'ਚ ਦੇ ਸਕਦੇ ਹੋ। ਅਜਿਹੇ ਹੋਰ ਪੋਡਕਾਸਟ ਤੇ ਐਪੀਸੋਡ ਸੁਣਨ ਲਈ ਤੁਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਹੈ PLAYLIST ਦਾ, ਸੁਣ ਸਕਦੇ ਹੋ, ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ ਅਤੇ ਚੈਨਲ ਨੂੰ SUBSCRIBE SUBSCRIBE ਜ਼ਰੂਰ ਕਰ ਲਿਓ। ਬਹੁਤ ਬਹੁਤ ਧੰਨਵਾਦ।